ਮਸ਼ਹੂਰ ਬਜ਼ੁਰਗ ਮੈਰਾਥਨ ਰਨਰ ਫੌਜਾ ਸਿੰਘ ਦਾ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਦਰਦਨਾਕ ਅੰਤ ਹੋਇਆ। ਜਾਣਕਾਰੀ ਦੇ ਅਨੁਸਾਰ ਫੌਜਾ ਸਿੰਘ ਸੈਰ ਕਰ ਰਹੇ ਸੀ ਜਦ ਇੱਕ ਗੱਡੀ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਣ ਤੇ ਵੀ ਉਹਨਾਂ ਨੂੰ ਯਾਦ ਕੀਤਾ ਗਿਆ। ਫੌਜਾ ਸਿੰਘ ਨੇ ਆਪਣੀ ਜ਼ਿੰਦਗੀ ਦੇ ਲੰਮੇ ਸਫ਼ਰ ਦੇ ਦੌਰਾਨ ਦੁਨੀਆ ਭਰ ਦੇ ਵਿੱਚ ਪੰਜਾਬ ਅਤੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ। ਉਹਨਾਂ ਦੀ ਉਮਰ ਦੇ ਅੱਗੇ ਕਦੀ ਰੁਕਾਵਟ ਨਹੀਂ ਆਈ। ਨਾਲ ਹੀ ਅ, ਨੱਬੇ ਦੇ ਕਰੀਬ ਸਾਲ ਦੀ ਉਮਰ ਦੇ ਵਿੱਚ ਦੋ ਹਜ਼ਾਰ ਦੇ ਵਿੱਚ ਪਹਿਲੀ ਵਾਰ ਲੰਡਨ ਮੈਰਾਥਨ ਦੇ ਵਿੱਚ ਉਹ ਦੌੜੇ ਸੀ। ਉਹਨਾਂ ਨੇ ਤਿਰਾਨਵੇਂ ਸਾਲ ਦੀ ਉਮਰ 'ਚ ਮੈਰਾਥਨ ਦੌੜ ਛੇ ਘੰਟੇ ਚੁਰੰਜਾ ਮਿੰਟ ਦੇ ਵਿੱਚ ਪੂਰੀ ਕਰਕੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ। ਫੌਜਾ ਸਿੰਘ ਨੇ ਆਪਣੀ ਜ਼ਿੰਦਗੀ ਦੇ ਦੌਰਾਨ ਕਈ ਵਿਸ਼ਵ ਰਿਕਾਰਡ ਬਣਾਏ। ਉਹ ਸਿਹਤਮੰਦ ਜੀਵਨ, ਹੌਸਲੇ ਅਤੇ ਸੰਘਰਸ਼ ਦੀ ਜੀਤੀ ਜਾਗਦੀ ਮਿਸਾਲ ਸਨ। ਉਹਨਾਂ ਨੂੰ ਏਜ is just a number ਦਾ ਪ੍ਰਤੀਕ ਵੀ ਮੰਨਿਆ ਜਾਂਦਾ ਸੀ। ਉਹਨਾਂ ਦੇ ਅਚਾਨਕ ਚਲੇ ਜਾਣ ਨਾਲ ਸਾਰੇ ਪੰਜਾਬ ਦੇ ਵਿੱਚ ਇੱਕ ਸੋਗ ਦੀ ਲਹਿਰ ਦੇਖੀ ਜਾ ਰਹੀ ਹੈ। ਉਹਨਾਂ ਨੂੰ ਅਲਵਿਦਾ ਕਹਿਣਾ ਇਤਿਹਾਸ ਦੀ ਇੱਕ ਮਹਾਨ ਕਹਾਣੀ ਨੂੰ ਖਤਮ ਹੋਣਾ ਵਰਗਾ ਹੈ। ਲੋਕਾਂ ਨੇ ਉਹਨਾਂ ਨੂੰ ਮੈਰਾਥਨ ਦਾ ਸਰਦਾਰ ਕਿਹਾ। ਉਹਨਾਂ ਦੀ ਯਾਦ ਸਦਾ ਦੇ ਲਈ ਦਿਲਾਂ ਦੇ ਵਿੱਚ ਵਸ ਗਈ।
ਘਟਨਾ ਸਾਰੀ ਵਾਪਰੀ ਹੈਗੀ।
ਇਹ ਕੱਲ੍ਹ ਜੀ ਤਿੰਨ ਸਵਾ ਤਿੰਨ ਵਜੇ ਦੀ ਗੱਲ ਆ।
ਹੂੰ ਹੂੰ
ਘਰੋਂ ਬਸ ਸੈਰ ਕਰਨ ਨਿਕਲੇ, ਚਾਹ ਪੀ ਕੇ, ਰੋਟੀ ਰਾਟੀ ਖਾ ਕੇ, ਤੇ ਉਧਰ ਖੇਤਾਂ 'ਚ ਸਾਡੀ ਲੇਬਰ ਲੂਬਰ ਲੱਗੀ ਹੋ ਸੀਗੀ। ਉਧਰ ਨੂੰ ਮੈਂ ਤਾਂ ਘਰ ਨਹੀਂ ਸੀਗਾ। ਉਧਰ ਨੂੰ ਫਿਰ ਸ਼ਾਮ ਨੂੰ ਅੱਗੇ ਰੂਟੀਨ 'ਚ ਜਾਂਦੇ ਹੀ ਆ। ਉਧਰ ਨੂੰ ਕਿਤੇ ਨਿਕਲੇ ਤਾਂ ਬਸ ਉਹ ਰੋਡ 'ਤੇ ਜਲਾਂ ਮਾੜਾ ਜਿਹਾ ਚੜ੍ਹੇ, ਫਿਰ ਪਤਾ ਨਹੀਂ ਲੱਗਾ ਸਾਨੂੰ ਤਾਂ, ਫਿਰ ਫੋ ਟੈਲੀਫੋਨ ਹੀ ਆਇਆ ਵੀ ਇੱਦਾਂ ਹੋ ਗਈ ਆ।
ਹੂੰ ਹੂੰ
ਇਹ ਰੋਜ਼ ਸੇ- ਸੈਰ ਕਰਨ ਜਾਂਦੇ ਸੀ?
ਹਾਂਜੀ ਹਾਂਜੀ, ਰੋਜ਼ ਸਵੇਰੇ ਸ਼ਾਮੀ, ਰੋਜ਼ ਸਵੇਰੇ।
ਇਕੱਲੇ ਇਕੱਲੇ ਹੀ ਜਾਂਦੇ ਸੀ?
ਇਕੱਲੇ ਇਕੱਲੇ, ਬੜੇ ਫਿੱਟ ਸੀ ਜੀ ਉਹ, ਹੋਰ ਇੱਦਾਂ ਨਹੀਂ ਸੀ, ਬੜੇ ਫਿੱਟ ਸੀ, ਸਭ ਕੁਛ ਆ। ਰੋਟੀ ਪਾਣੀ ਸਵੇਰੇ ਪਿੰਨੀ ਪੁੰਨੀ ਛਕ ਕੇ, ਸਭ ਕੁਛ ਛਕ ਕੇ ਪਿੰਡ ਅੱਜ ਅੱਜ ਇੱਧਰ ਨੂੰ ਚੱਲ ਗਿਆ, ਨਹੀਂ ਤਾਂ ਅੱਗੇ ਪਿੰਡ ਵੱਲ ਨੂੰ ਗੇੜਾ ਗੂੜਾ ਮਾਰਨਾ, ਪਿੰਡ ਸਾਰੇ ਥੜਿਆਂ ਥੁੜਿਆਂ 'ਤੇ ਇੱਧਰ ਉੱਧਰ ਬਹਿ ਬੂ ਕੇ ਆਉਣਾ, ਰਾਤ ਨੂੰ ਆਉਣਾ।
ਹੂੰ।
ਅਤੇ ਕੋਈ ਨਹੀਂ ਸੀ ਉਹਨਾਂ ਨੂੰ ਕੋਈ ਜ਼ਿਆਦਾ ਢਿੱਲੇ ਮੱਠੇ ਜਾਂ ਕਹਿ ਦੋ ਜਾਂ ਕੋਈ ਕੋਈ ਉਹਨਾਂ ਦਾ ਲੱਤ ਗੋਡਾ ਦੁਖਦਾ, ਕੁਛ ਨਹੀਂ ਸੀਗਾ।
ਤੇ ਭਾਜੀ, ਜਿਹੜੇ ਵਾਹਨ ਨਾਲ ਐਕਸੀਡੈਂਟ ਹੋਇਆ, ਉਹ ਕੋਈ ਉਹਦੀ ਸ਼ਨਾਖਤ ਹੋਈ ਹੈ?
ਨਹੀਂ ਜੀ, ਉਹਦਾ ਤਾਂ ਹਜੇ ਪੁਲਿਸ ਵਾਲੀ ਵੈਰੀਫਿਕੇਸ਼ਨ ਕਰ ਰਹੇ ਆ, ਕੈਮਰੇ ਕੂਮਰੇ ਦੇਖਦੇ ਆ, ਅਤੇ ਉਹ ਤਾਂ ਉਸੇ ਵੇਲੇ ਉਹ ਦੌੜ ਗਿਆ, ਉਹਨੇ ਦੇਖਿਆ ਵੀ ਨਹੀਂ ਨਾ। ਤਾਂ ਹੁਣ ਪੁਲਿਸ ਵਾਲੇ ਪਤਾ ਨਹੀਂ ਲੱਭਣਗੇ ਕਿਹੜਾ ਵਾਹੀਕਲ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ? ਹਾਈਵੇ ਤੇ ਹੋਇਆ?
ਆ ਹਾਂ, ਹਾਈਵੇ ਸਾਡੇ ਨਾਲ ਜੀ ਆ, ਨਾਲ ਹੀ ਘਰ ਦੇ ਨਾਲ ਹੀ ਹਾਈਵੇ ਆ। ਸਾਡੇ ਖੇਤ ਉੱਧਰ ਵੀ ਇੱਧਰ ਵੀ ਆ।
ਕਾਰ ਸੀ ਕਿੰਨ ਜਿਹਨੇ?
ਕਾਰ ਸੀ, ਕਾਰ ਸੀ, ਕੋਈ ਵਾਈਟ ਕਲਰ ਦੀ ਸੀ ਗੱਡੀ।
ਭਾਜੀ, ਹੁਣ ਅਹ, ਸੰਸਕਾਰ ਵਗੈਰਾ ਕਦੋਂ ਕਰ ਰਹੇ ਹੋ?
ਸੰਸਕਾਰ ਬਸ ਦੋ ਤਿੰਨ ਦਿਨ ਵੀਰੇ ਲੱਗ ਜਾਣ, ਮੇਰੀ ਫੈਮਿਲੀ ਆ ਰਹੀ ਆ, ਸਾਰਿਆਂ ਨੇ ਭਾਈ ਸਲਾਹ ਕਰਕੇ ਉਸ ਹਿਸਾਬ ਨਾਲ ਕਰਾਂਗੇ। ਹੁਣ ਬਾਹਰੋਂ ਤੁਹਾਨੂੰ ਪਤਾ ਆਉਣਾ, ਟਿਕਟ ਲੈਣੀ ਵੀ, ਕਈ ਵਾਰ ਡਾਕੂਮੈਂਟ ਨਹੀਂ ਪੂਰੇ ਹੁੰਦੇ ਹੈ ਨਾ, ਦੋ ਤਿੰਨ ਦਿਨ ਤਾਂ ਲੱਗੇ ਹੀ ਜਾਂਦੇ ਆ।
ਇੱਥੇ ਉਹਨਾਂ ਦੇ ਪਰਿਵਾਰ ਚੋਂ ਕੌਣ ਕੌਣ ਤੁਹਾਡਾ?
ਮੈਂ ਹੀ ਆ ਜੀ, ਮੈਂ ਛੋਟਾ ਬੇਟਾ ਉਹਨਾਂ ਦਾ। ਹਾਂਜੀ ਹਾਂਜੀ ਹਾਂਜੀ, ਮੇਰਾ ਪਰਿਵਾਰ ਆ ਇੱਥੇ, ਬਾਕੀ ਮੇਰਾ ਭਾਈਚਾਰਾ, ਚਾਚੇ ਤਾਏ ਸਾਰੇ ਸਾਡੇ ਜੋ ਵੀ ਕੁਛ ਆ।
ਤੇ ਬਾਹਰੋਂ ਕਿੰਨੇ ਕਿੰਨੇ ਆਉਣਾ ਹੁਣ?
ਬਾਹਰੋਂ ਸਾਡੇ ਸਾਰੀ ਫੈਮਿਲੀ ਆ, ਮੇਰਾ ਬ੍ਰਦਰ ਆ, ਸਿਸਟਰਾਂ ਆ, ਮੇਰੀਆਂ ਭਤੀਜੀਆਂ ਆ, ਸਾਰੇ ਜਿੱਦਾਂ ਜਿੱਦਾਂ ਸਾਰੀ ਫੈਮਿਲੀ ਮੇਰੀ ਬਾਹਰ ਹੀ।
ਸਰ, ਕਿੰਨੇ ਵਜੇ ਦਾ ਟਾਈਮ ਸੀਗਾ ਜਦੋਂ ਬਾਹਰ ਨਿਕਲੇ ਸੀਗੇ ਘਰੋਂ?
ਤਿੰਨ ਤੇ- ਤਿੰਨ ਦਸ ਪੰਦਰਾਂ ਦਾ ਹੋਊਗਾ।
ਤੁਹਾਨੂੰ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ?
ਮੈਨੂੰ ਬਸ ਉਸ ਤਰ੍ਹਾਂ ਹੀ ਮੈਨੂੰ ਜਿਹੜਾ ਗੱਡੀ 'ਚ ਪਾ ਕੇ, ਮੇਰਾ ਯਾਰ ਦੋਸਤ ਹੀ ਸੀਗੇ, ਬ- ਉਹਨਾਂ ਨੇ ਗੱਡੀ 'ਚ ਮੈਨੂੰ ਫੋਨ ਕਰ ਦਿੱਤਾ। ਮਤਲਬ ਸਾਢੇ ਕੁ ਤਿੰਨ ਵਜੇ ਤੱਕ ਮੈਂ ਪਹੁੰਚ ਗਿਆ ਉੱਥੇ, ਸਾਰੇ ਜਣੇ ਪਹੁੰਚ ਗਏ।
ਤੇ ਉਸ ਤੋਂ ਬਾਅਦ ਹਸਪੀਟਲ ਲੈ ਗਏ ਸੀ?
ਹਸਪੀਟਲ ਜਾ ਕੇ ਉਹਨਾਂ ਡਰੈਸਿੰਗ ਕਰ ਦਿੱਤੀ ਤੇ ਕਹਿੰਦੇ ਠੀਕ ਆ, ਕੋਈ ਗੱਲ ਨਹੀਂ। ਡਾਕਟਰ ਕਹਿੰਦੇ ਕਿੱਦਾਂ? ਮੈਂ ਕਹਿੰਦੇ ਆ ਅ, ਸਿਰ 'ਚ ਕਲਾਊਡ ਆ ਮਾਰਿਆ ਤੇ ਇਹਦਾ ਆ ਵੀ ਅਸੀਂ ਆਈਸੀਯੂ ਦੇ ਵਿੱਚ ਰੱਖ ਕੇ ਇਹਨੂੰ ਵੀ ਇਹਨੇ ਠੀਕ ਹੋ ਜਾਣਾ ਹਨਾ। ਤੇ ਡਾਕਟਰ ਵੀ ਚੱਲ ਗਿਆ, ਸਭ ਕੁਝ ਚੱਲ ਗਿਆ, ਉਹਦੀ ਡਰੈਸਿੰਗ ਵੀ ਹੋ ਗਈ, ਸਭ ਕੁਝ ਹੋ ਗਈ। ਤਾਂ ਮੁੜ ਕੇ ਉਹਨਾਂ ਨੇ ਕਹਿੰਦੇ ਈਸੀਜੀ ਕਰਾਉਣੀ ਆ। ਈਸੀਜੀ ਕਰਦਿਆਂ ਕਰਾਉਂਦਿਆਂ ਤੇ ਬੜਾ ਸੋਹਣਾ ਇਦਾਂ ਸਿਰ ਇਦਾਂ ਹੱਥ ਰੱਖਿਆ ਸਿਰ ਦੇ ਥੱਲੇ, ਅਸੀਂ ਇਸੇ ਕਹੇ ਕਿ ਹੁਣ ਭਾਈਆ ਠੀਕ ਹੋ ਗਿਆ ਹੈ। ਤੇ ਫਿਰ ਇੱਕਦਮ ਜਦੋਂ ਆਈਸੀਯੂ ਜਾਣ ਲੱਗੇ, ਫਿਰ ਹੋਰ ਤਰ੍ਹਾਂ ਸਾਹ ਲੈਣ ਲੱਗ ਪਿਆ। ਫਿਰ ਉਹਨਾਂ ਨੇ ਦਫ਼ਤਰ ਐਮਰਜੈਂਸੀ ਚ ਲੈ ਗਿਆ। ਫਿਰ ਸਾਨੂੰ ਕਹਿੰਦੇ ਇਹਦੀ ਪਲਸ ਰੇਟ ਘਟੀ ਜਾਂਦੀ ਆ, ਏਜ ਦਾ ਇਫੈਕਟ ਪੈ ਜਾਂਦਾ ਨਾ, ਫਿਰ ਜਦੋਂ ਇੱਦਾਂ ਸੱਟ ਵੱਧੀ ਆ, ਬਲੀਡਿੰਗ ਹੋ ਗਈ ਅੰਦਰ, ਕਲੌਟਿੰਗ ਹੋ ਗਈ ਉਹਦੇ ਨਾਲ ਹਨਾ। ਫਿਰ ਉਹ ਕਹਿੰਦੇ ਜਿੱਦਾਂ ਦੱਸੀ ਗਿਆ ਸਾਨੂੰ ਵੀ ਇਹਦਾ ਹਾਰਟ ਵੀ ਸਟਾਪ ਹੋ ਗਿਆ ਹਨਾ। ਫਿਰ ਅਸੀਂ ਕਿਹਾ, ਕਹਿੰਦੇ ਵੈਂਟੀਲੇਟਰ ਲਾਉਂਦੇ ਆ, ਅਸੀਂ ਕਿਹਾ ਲਾਓ ਫਿਰ ਦੇਖਦੇ ਆ, ਪਰ ਨਹੀਂ, ਕਹਿੰਦੇ ਸੌਰੀ।
ਕਿੰਨੇ ਕੁ ਵਜੇ ਡੈਥ ਹੋਈ ਹੈ?
ਛੇ ਕੁ ਵਜੇ, ਛੇ ਛੇ ਸਾਢੇ ਛੇ ਵਜੇ।
ਤੇ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ ਫਿਰ?
ਹਾਂਜੀ ਹਾਂਜੀ ਹਾਂਜੀ, ਕਾਰਵਾਈ ਕਰ ਰਹੀ ਆ ਉਹ ਸਾਰੀ ਤਰ੍ਹਾਂ, ਉਹ ਉਹਨਾਂ ਦਾ ਕੰਮ ਆ, ਉਹ ਕਰ ਸਾਰੀ ਰਾਤ ਉਹ ਵੀ ਲੱਗੇ ਰਹੇ, ਦੇਖਦੇ ਰਹੇ ਸਾਰੀ ਤਰ੍ਹਾਂ। ਹਾਂਜੀ।